ਬੋਲਿਆ ਗਿਆ ਸੀਗਾ। ਆਪਾਂ ਬਣਾ ਰਹੇ ਹਾਂ ਛੋਲਿਆਂ ਦੀਆਂ, ਭੁੱਜੇ ਹੋਏ ਛੋਲਿਆਂ ਦੀਆਂ ਪਿੰਨੀਆਂ ਇਹਦੇ ਲਈ, ਠੀਕ ਹੈ। ਆਪਾਂ ਸਾਰਾ ਆਹ ਸਮੱਗਰੀ ਕਰ ਲਈ ਹੈ ਤਿਆਰ। ਕੋਈ ਵੀ ਖੰਜੂਰਾਂ ਪਾ ਰਹੇ ਹਾਂ ਆਪਾਂ। ਇਹ ਆਪਾਂ ਪਾਉਣੀਆਂ ਏ ਪੰਜ ਸੌ ਗ੍ਰਾਮ ਖੰਜੂਰਾਂ। ਕੱਢ ਲਿਆ, ਆਹ ਕੱਢਤਾ ਵਿੱਚੋਂ, ਪਾ ਦੇਣਾ। ਕਹਿੰਦੇ ਉਹਨਾਂ ਦੀਆਂ ਵਧੀਆ, ਤਾਈਆਂ ਤੇ ਚੀਜ਼ਾਂ ਵਧੀਆ ਉਹਨਾਂ ਦੀਆਂ। ਬਣ ਗਈਆਂ। ਕਈ ਵਾਰੀ ਜਿਵੇਂ ਕੋਈ ਫਰਕ ਵੀ ਰਹਿ ਜਾਂਦਾ ਏ, ਇਹਨੂੰ ਵੀ ਆਪਾਂ ਇੱਧਰ ਹੀ ਮਿਕਸ ਕਰ ਲੈਨੇ ਹੈਗੇ ਆ, ਠੀਕ ਹੈ। ਥੋੜਾ ਜਿਹਾ ਆਪਾਂ ਖਜੂਰ ਦਾ ਪਾਊਡਰ ਹੋਰ ਵੀ ਇਹਦਾ ਲੈ ਲਈਏ ਆਪਾਂ। ਹੁਣ ਆਪਾਂ ਰਹਿੰਦੀਆਂ ਖਜੂਰਾਂ ਵੀ ਇਹਦੇ ਵਿੱਚ ਐਡ ਕਰ ਦਿਆਂਗੇ। ਆ ਦੇਖੋ, ਬਹੁਤ ਵਧੀਆ ਖਜੂਰਾਂ ਏ, ਆ ਦੇਖੋ, ਠੀਕ ਹੈ। ਹੁੰਦੀ ਹੈ, ਥੋੜਾ ਜਿਹਾ ਟਾਈਮ ਲੱਗਦਾ ਏ, ਤੇ ਜੇ ਆਪਾਂ ਦੂਜੂ ਕਰੀਏ ਤਾਂ ਵਿੱਚ ਚਿਪਕ ਜਾਂਦੀ। ਆਪਾਂ ਨਾਲ ਹੀ ਪਾਊਡਰ ਪਾਤਾ ਛੋਲਿਆਂ ਦਾ। ਇਦਾਂ ਕਰਕੇ ਆਪਾਂ ਛੋਲਿਆਂ ਦਾ ਪਾਊਡਰ ਵੀ ਵਿੱਚ ਹੀ ਨਾਲ ਹੀ ਐਡ ਕਰ ਲਿਆ। ਇਸ ਤਰ੍ਹਾਂ ਕਰਕੇ ਤੁਸੀਂ ਦੇਖ ਸਕਦੇ ਹੋ, ਹੁਣ ਆਪਣਾ ਇਹਦੇ ਵਿੱਚ ਕੁਝ ਨਹੀਂ ਰਿਹਾ, ਵੇਖੋ ਬਿਲਕੁਲ ਕਲੀਨ ਹੀ ਆ ਇਹ। ਕੱਪੜਾ ਮਾਰੇ ਤੋਂ ਸਰਜੂ ਧੋਣ ਦੀ ਜ਼ਰੂਰਤ ਨਹੀਂ ਪੈਂਦੀ ਇਹਨੂੰ ਬਾਹਲਾ, ਕਿਉਂਕਿ ਇਹਦੇ ਵਿੱਚ ਸਾਰਾ ਨਿਕਲ ਚੁੱਕਾ ਏ। ਹੁਣ ਉਸ ਤੋਂ ਬਾਅਦ ਆਪਾਂ ਹੁਣ ਆਹ ਤਾਂ ਆਪਾਂ ਡਰਾਈ ਕਰ ਹੀ ਲਏ ਸੀਗੇ, ਆਪਣਾ ਕਰ ਲਏ ਸੀਗੇ ਗ੍ਰੈਂਡ। ਤੇ ਹੁਣ ਆਪਾਂ ਥੋੜੇ ਦੋ ਚਾਰ ਕੁ ਵਿੱਚ ਮੋਟੇ ਵੀ ਆ, ਕਿਉਂਕਿ ਮੈਨੂੰ ਮੋਟੇ ਪਸੰਦ ਸੀ, ਇਹ ਥੋੜੇ ਜ਼ਿਆਦਾ ਹੀ ਮੋਟੇ ਹੋ ਗਏ, ਤੇ ਇਹ ਵੀ ਆਪਾਂ ਪਾ ਲੈਣੇ ਹੈਗੇ। ਤੇ ਉਸ ਤੋਂ ਪਹਿਲਾਂ ਦਰਦੜੇ ਜੇ, ਕਿਉਂਕਿ ਮੈਂ ਮੈਂ ਇਹਨਾਂ ਨੂੰ ਲਾਈਕ ਕਰਦੀ ਹਾਂ, ਥੋੜਾ ਜਿਹਾ ਵਿੱਚ ਆਵੇ ਨਾ, ਬੰਦੇ ਦਾ ਆਪਦਾ ਮੂੰਹ ਜਿਹਾ ਚੱਲਦਾ ਹੋਵੇ, ਐਂ ਥੋੜੀ ਹੁਣ ਇੱਦਾਂ ਕਰਕੇ ਆਪਦਾ ਵੀ ਬੰਦੇ ਦਾ ਮੂੰਹ ਚੱਲਦਾ ਰਹਿਣਾ ਚਾਹੀਦਾ ਹੈ ਖਾਣ ਵੇਲੇ, ਜਦੋਂ ਖਾਂਦੇ ਆਪਾਂ। ਇਸ ਕਰਕੇ ਮੈਂ ਥੋੜੇ ਮੋਟੇ ਰੱਖੇ ਆ ਇਹ। ਇਹ ਕਾਜੂ ਵਿੱਚ ਪਾ ਰਹੇ ਹਾਂ ਆਪਾਂ, ਤੇ ਨਾਲ ਹੀ ਆਪਾਂ ਸੌਗੀ ਸੱਟ ਦੇਣੀ ਆ।
ਹੁਣ ਇਹਦਾ ਜ਼ਿਆਦਾ ਕੋਈ ਇੱਥੇ ਕੰਮ ਨਹੀਂ ਰਹਿ ਗਿਆ, ਕਿਉਂਕਿ ਆਪਾਂ ਇਹ ਗ੍ਰੈਂਡ ਹੀ ਕਰਨੇ ਗ੍ਰੈਂਡ ਹੀ ਕਰਨੇ ਸੀ। ਗ੍ਰੈਂਡ ਕਰ ਲਏ, ਮਿਕਸ ਕਰ ਲਏ, ਪਾਊਡਰ ਬਣਾ ਲਿਆ ਇਹਨਾਂ ਦਾ। ਉਸ ਤੋਂ ਬਾਅਦ ਨਾਲ ਹੀ ਆਪਾਂ ਖੰਜੂਰਾਂ ਮਿਕਸ ਕਰ ਲਈਆਂ। ਤੇ ਇਹ ਸਾਰੀਆਂ ਚੀਜ਼ਾਂ ਹੈਲਦੀ ਆਪਣੀ ਸਿਹਤ ਲਈ ਸਿਹਤ ਲਈ ਠੰਡ ਦੇ ਵਿੱਚ ਵਧੀਆ ਫਾਇਦੇਮੰਦ ਆ, ਕਿਉਂਕਿ ਚਵਾ ਕਿ ਜਿਹੜੀ ਖੰਜੂਰ ਹੁੰਦੀ ਆ ਵੀ ਗਰਮ ਹੁੰਦੀ ਆ, ਤੇ ਜਿਹੜੇ ਇਹ ਛੋਲੇ ਹੁੰਦੇ ਆ ਵੇਸਣ, ਇਹ ਸ਼ੂਗਰ ਵਾਲੇ ਵੀ ਖਾ ਸਕਦੇ ਆ ਇਹਨਾਂ ਨੂੰ। ਤੇ ਥੋੜ੍ਹੀਆਂ ਖੰਜੂਰਾਂ ਘੱਟ ਕਰ ਲਓ ਤੁਸੀਂ। ਤੇ ਵੈਸੇ ਵੀ ਛੋਲਿਆਂ ਦੇ ਵਿੱਚ ਆਇਰਨ ਹੁੰਦੀ ਆ, ਹਨਾ, ਆਪਾਂ ਨੂੰ ਦੱਸਦੇ ਆ ਵੀ ਗੁੜ ਨਾਲ ਛੋਲੇ ਖਾਓ। ਖੰਜੂਰ ਵੀ ਗੁੜ ਤੋਂ ਹੀ ਤਿਆਰ ਕੀਤੀ ਜਾਂਦੀ ਆ। ਇਸ ਤਰ੍ਹਾਂ ਕਰਕੇ ਆਪਾਂ ਨੂੰ ਥੋੜ੍ਹਾ ਹੈਲਦੀ ਬਣਾਉਣਾ, ਜਦੋਂ ਆਪਾਂ ਡਰਾਈ ਫਰੂਟ ਵਿੱਚ ਪਾ ਦਿੰਨੇ ਆ, ਇਹਦੇ ਨਾਲ ਇਹ ਹੋਰ ਵੀ ਜ਼ਿਆਦਾ ਵਧੀਆ ਹੈਲਦੀ ਬਣ ਜਾਂਦੀ ਆ। ਆਪਾਂ ਤੁਹਾਨੂੰ ਹੁਣ ਇਹ ਤੋਂ ਬਾਅਦ 'ਚ ਥੋੜ੍ਹਾ ਬਸ ਵੇਟ ਕਰੋ ਤੇ ਪਿੰਨੀਆਂ ਬਣਦੀਆਂ ਹੀ ਦਿਖਾ ਦਾਂਗੇ। ਤਾਂ ਹੁਣ ਆਪਣਾ ਚੱਲਦਾ ਮਾੜਾ ਜਿਹਾ, ਬਸ ਕਰ ਲਈਏ ਆਪਾਂ। ਘਰੇ ਟਰਾਈ ਕਰਿਓ, ਇਹ ਚੀਜ਼ਾਂ ਆਪਾਂ ਨੂੰ ਘਰ 'ਚ ਹੀ ਕਰ ਲੈਣੀਆਂ ਚਾਹੀਦੀਆਂ। ਆ ਦੇਖੋ, ਹੁਣ ਆਪਾਂ ਸੌਗੀ ਪਾ ਰਹੇ ਹਾਂ। ਆ ਦੇਖੋ, ਸੌਗੀ ਪਾ ਰਹੇ ਹਾਂ। ਇਹ ਪਿੰਨੀਆਂ ਦੇ ਵਿੱਚ ਹੀ ਪਿੰਨੀਆਂ ਬਣ ਜਾਣੀਆਂ ਹੈਗੀਆਂ। ਤੇ ਇਦਾਂ ਹੀ ਆਪਾਂ ਆਹ ਪਾਊਡਰ ਪਾ ਰਹੇ ਹਾਂ ਬਦਾਮਾਂ ਦਾ। ਬਦਾਮਾਂ ਨੂੰ ਆਪਾਂ ਕਰ ਲਿਆ ਸੀਗਾ ਗ੍ਰੈਂਡ, ਥੋੜ੍ਹੇ ਮਾੜੇ ਜਿਹੇ ਵੱਡੇ ਰੱਖੇ ਸੀਗੇ, ਥੋੜ੍ਹੇ ਲੋੜ ਤੋਂ ਜ਼ਿਆਦਾ ਹੀ ਵੱਡੇ ਹੋ ਗਏ। ਆ ਆਪਾਂ ਬਦਾਮ ਪਾ ਰਹੇ ਹਾਂ, ਇਹਦੇ ਨਾਲ ਜ਼ਿਆਦਾ ਹੋਰ ਵੀ ਆਪਣੀ ਵਧੀਆ ਮਤਲਬ ਕਿ ਹੈਲਦੀ ਬਣ ਜੂਗੀ। ਇਦਾਂ ਕਰਕੇ ਖਾਣ ਦੇ ਵਿੱਚ ਵਧੀਆ ਵੀ ਲੱਗੂਗੀ। ਚਾਹ ਨਾਲ ਲਓ, ਚਾਹੇ ਦੁੱਧ ਨਾਲ ਲਓ, ਜਿਸ ਚੀਜ਼ ਨਾਲ ਮਰਜ਼ੀ ਲਓ ਤੁਸੀਂ। ਰਾਤ ਨੂੰ ਪੈਣ ਵੇਲੇ ਦੁੱਧ ਨਾਲ ਲਓ, ਜੋ ਕਿ ਕੰਮਾਂ ਧੰਦਿਆਂ 'ਤੇ ਜਾਂਦਾ, ਸੁਬਾਹ ਉੱਠ ਕੇ ਇਹ ਖਾ ਲਓ, ਲੇਟ ਰੋਟੀ ਖਾ ਲਓ। ਕਈ ਵਾਰੀ ਆਪਣੇ ਪੇਟ ਭਾਰੇ ਭਾਰੇ ਰਹਿੰਦੇ, ਆਪਾਂ ਘੱਟ ਮਤਲਬ ਕਿ ਰੋਟੀ ਖਾਣੀ ਹੁੰਦੀ ਆ, ਤੇ ਇੱਦਾਂ ਆਪਾਂ ਇੱਕ ਦੁਪਹਿਰੇ ਖਾ ਲਓ, ਦੁਪਹਿਰ ਦੀ ਰੋਟੀ ਨਾ ਖਾਓ, ਇਹ ਦੁੱਧ ਨਾਲ ਲੈ ਲਓ, ਚਾਹੇ ਚਾਹ ਨਾਲ ਲੈ ਲਓ। ਇਹ ਆਪਣੀ ਆਪਦੀ ਆਪਦੀ ਖੁਸ਼ੀ ਹੁੰਦੀ ਆ ਕਿਸ ਚੀਜ਼ ਨਾਲ ਲੈਣੀ ਆ ਆਪਾਂ, ਪਰ ਇਹ ਆਪਣੀ ਸਿਹਤ ਲਈ ਵਧੀਆ ਫਾਇਦੇਮੰਦ ਤੇ ਗੁਣ ਨੂੰ ਚੰਗੀ, ਆਪਾਂ ਨੂੰ ਖੰਘ ਤੋਂ, ਰੇਸ਼ੇ ਤੋਂ, ਸਾਰੀਆਂ ਚੀਜ਼ਾਂ ਤੋਂ ਇਹ ਬਚਾਉਂਦੀ ਆ। ਬੇਸਣ ਹੁੰਦਾ ਏ, ਹਨਾ, ਤੇ ਬੇਸਣ ਆਪਾਂ ਨੂੰ ਲੈਂਦੇ। ਆਪਾਂ ਬਦਾਮ ਪਾ ਲਏ, ਕਾਜੂ ਪਾ ਲਏ, ਸੌਗੀ ਪਾ ਲਈ, ਠੀਕ ਹੈ। ਪਾਉਣੇ ਪਾ ਸਕਦੇ ਹਾਂ ਦੇ ਟੇਸਟ ਅਕੋਰਡਿੰਗ, ਜਿਹੜੀ ਚੀਜ਼ ਮਰਜ਼ੀ ਪਾ ਸਕਦੇ ਹਾਂ, ਪਰ ਚਲੋ ਆਪਾਂ ਸਕਿਪ ਕਰ ਦਿੰਨੇ ਹੈਗੇ ਆ। ਤੇ ਹੁਣ ਆਪਣੇ ਕੋਲੇ ਆ ਦੁੱਧ ਰੱਖਿਆ ਹੋਇਆ ਹੈਗਾ ਏ, ਜਾ ਕੇ ਦੇਖ ਲੈ ਵਿੱਚ। ਹੁਣ ਆਪਾਂ ਇਹਦੀ ਇਦਾਂ ਕਰਕੇ ਬਣਾ ਲੈਣਾ ਹੈਗਾ, ਦੁੱਧ ਪਾਉਣਾ ਵਾ। ਦੁੱਧ ਕਿੰਨਾ ਕੁ ਇਹਦੇ ਵਿੱਚ ਮਤਲਬ ਕਿ ਪੈਂਦਾ ਹੈਗਾ ਇਹ, ਉਹ ਆਪਾਂ ਦੇਖ ਲੈਂਦੇ ਆ। ਵੀ ਗਲਾਸ ਕੁ ਦੁੱਧ ਦਾ ਗਰਮ ਕਰਿਆ ਸੀ ਮੈਂ, ਗਲਾਸ ਕੁ ਹੈਗੀ ਆ ਡਿਸ਼, ਤੇ ਆਪਾਂ ਸਾਰੇ ਜਾਣੇ ਬਣਾ ਕੇ ਸਰਦੀ ਦੇ ਵਿੱਚ ਖਾ ਸਕਦੇ ਆ। ਮਤਲਬ ਕਿ ਗਲਾਸ ਸਾਰਾ ਦੁੱਧ ਦਾ, ਇੱਕ ਵੱਡਾ ਗਲਾਸ ਆਪਣਾ ਪੈ ਜਾਂਦਾ ਏ, ਕਿਉਂਕਿ ਵੇਸਣ ਆ ਨਾ ਮੇਰਾ, ਇਹ ਥੋੜਾ ਕਰ ਲੈਂਦਾ ਹੈਗਾ ਇਹਨੂੰ।
ਦੁੱਧ ਵੈਸੇ ਵੀ ਚਲੋ ਗੁਣਕਾਰੀ ਆ, ਦੁੱਧ ਵੀ ਗੁਣਕਾਰੀ ਆ, ਛੋਲੇ ਵੀ ਗੁਣਕਾਰੀ ਆ ਤੇ ਆਪਣੇ ਕੋਲੇ ਖੰਜੂਰਾਂ ਵੀ ਗੁਣਕਾਰੀ ਆ। ਇਸ ਕਰਕੇ ਹੁਣ ਆਪਾਂ ਇਹਨਾਂ ਨੂੰ, ਡਰਾਈ ਫਰੂਟ ਤਾਂ ਗੁਣਕਾਰੀ ਹੁੰਦੇ ਹੀ ਹੁੰਦੇ ਆ ਆਪਣੇ ਲਈ, ਸਿਹਤ ਲਈ। ਘਰ ਦੇ ਵਿੱਚ ਇਹਨੂੰ ਆਪਾਂ ਘਰ ਦੀਆਂ ਚੀਜ਼ਾਂ ਨੂੰ ਹੀ ਮਤਲਬ ਕਿ ਤਰਜੀਹ ਦਿੰਨੇ ਆ। ਮੇਰੀ ਆਦਤ ਆ ਵੀ ਆਪਾਂ ਘਰ ਦਾ ਹੀ ਜ਼ਿਆਦਾ ਪਸੰਦ ਕਰਦੇ ਆ, ਬਾਹਰ ਦਾ ਬਹੁਤ ਕਦੇ ਕੀ ਕਹਿਣਾ ਨਾ ਮਾਤਰ, ਵੈਸੇ ਸੌ ਪਰਸੈਂਟ ਤਾਂ ਆਪਾਂ ਖਾਂਦੇ ਨਹੀਂਗੇ ਤੇ ਇਹ ਚੀਜ਼ਾਂ ਆਪਾਂ ਨੂੰ ਬਣਾਉਣੀਆਂ ਚਾਹੀਦੀਆਂ ਘਰ ਦੇ ਵਿੱਚ। ਪੈ ਜਾਂਦਾ ਏ ਅੱਧਾ ਕਿਲੋ ਦੇ ਵਿੱਚ, ਕਿਉਂਕਿ ਹੁਣ ਮੈਂ ਜੀ ਇਹਨਾਂ ਨੂੰ ਮਾੜਾ ਜਿਹਾ ਅੱਛੀ ਤਰ੍ਹਾਂ ਮਿਕਸ ਕਰ ਲਾਂ ਨਾ ਤੇ ਇਸ ਤਰ੍ਹਾਂ ਕਰਕੇ ਤੁਹਾਨੂੰ ਇੱਕ ਪਿੰਨੀ ਵੱਟ ਕੇ ਵੀ ਦਿਖਾ ਦਿੰਨੇ ਆ। ਤੇ ਆ ਦੇਖੋ, ਤੁਸੀਂ ਜੇ ਗੋਲ ਬਣਾਉਣੀ ਆ ਗੋਲ ਬਣਾ ਲਓ, ਲੰਬੀ ਬਣਾਉਣੀ ਆ ਲੰਬੀ ਬਣਾ ਲਓ। ਤੇ ਆ ਦੇਖੋ ਜੀ, ਜੰਮੀ ਤੇ ਹੈਲਦੀ ਪਿੰਨੀਆਂ ਆਪਣੀਆਂ ਬਣ ਕੇ ਹੋ ਗਈਆਂ ਰੈਡੀ। ਵੱਡਾ ਸਾਈਜ਼ ਲੈ ਲਓ, ਛੋਟਾ ਸਾਈਜ਼ ਬਣਾ ਲਓ, ਜੋ ਤੁਹਾਡੀ ਇੱਛਾ ਹੈ ਉਵੇਂ ਕਰ ਲਓ। ਕਈ ਵਾਰੀ ਬੈਠਾ ਵੀ ਹੁੰਦਾ ਭੈਣ ਭਰਾ, ਆਪਾਂ ਦੇਣੀ ਵੀ ਹੁੰਦੀ, ਕਿਸੇ ਨੂੰ ਟੇਸਟ ਕਰਾਉਣੀ ਹੁੰਦੀ ਆ। ਤੇ ਕਿਵੇਂ ਲੱਗੀ ਤੁਹਾਨੂੰ ਮੇਰੀ ਇਹ ਰੈਸਪੀ? ਵਧੀਆ। ਆ ਦੇਖੋ ਬੇਸਣ ਦੀ ਪਿੰਨੀ, ਵਧੀਆ ਡਰਾਈ ਫਰੂਟ ਵਗੈਰਾ ਪਾ ਕੇ ਹੈਲਦੀ ਵੈਲਦੀ। ਤੇ ਤੁਸੀਂ ਵੀ ਸਾਰੇ ਘਰ 'ਚ ਬਣਾਓ ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰੋ। Thank you, ਧੰਨਵਾਦ।